ਇਸ ਵੇਲੇ ਤਾਂ ਵਾਕਈ ਸੱਚਮੁੱਚ ਇੰਡੀਆ ਨੂੰ ਤਾਂ ਇੱਕ ਇੱਕ ਸਿੱਖ, ਜੇ ਆਪਾਂ ਉਧਰ ਨੂੰ ਨਿਕਲ ਜਾਈਏ ਨਾ, ਜਾਂ ਉਸ ਤਰੀਕੇ ਦੀ ਪੈਂਤੜੇਬਾਜ਼ੀ ਸਿੱਖਾਂ ਨੂੰ ਜੇ ਹਾਈ ਲੈਵਲ ਦੇ ਉੱਤੇ ਪੋਲੀਟੀਕਲ ਪੈਂਤੜੇਬਾਜ਼ੀ ਜੇ ਆਪਾਂ ਅਖਤਿਆਰ ਕਰਦੇ ਹਾਂ ਜਾਂ ਡਿਪਲੋਮੈਟਿਕ ਲੈਵਲ ਦੇ ਉੱਤੇ ਜੇ ਆਪਾਂ ਅੱਗੇ ਵਧਦੇ ਹਾਂ, ਤਾਂ ਇਹ ਸਾਲਾਂ ਦੀ ਗੱਲ ਨਹੀਂ ਹੈ ਖਾਲਿਸਤਾਨ ਨੂੰ ਆਜ਼ਾਦ ਕਰਾਉਣਾ, ਇਹ ਮਹੀਨਿਆਂ ਦੀ ਗੱਲ ਨਹੀਂ, ਇਹ ਦਿਨਾਂ ਦੀ ਗੱਲ ਆ ਜਾਂਦੀ ਹੈ ਫਿਰ। ਸਾਰੀ ਗੱਲਬਾਤ ਦੀ ਛਾਂ ਦੇ ਥੱਲੇ ਕਿਤੇ ਖਾਲਿਸਤਾਨ ਨੂੰ ਰਿਕੋਗਨਾਈਜ਼ ਕਰਨ ਦੀ ਕੋਈ ਗੱਲ ਚੱਲ ਰਹੀ ਹੈ ਕਿਤੇ? ਕਿਤੇ ਖਾਲਿਸਤਾਨ ਦੀ ਗੱਲ ਚੱਲ ਰਹੀ ਹੈ ਯੂਨਾਈਟਿਡ ਨੇਸ਼ਨ ਦੇ ਵਿੱਚ? ਪਰ ਉਸ ਲੈਵਲ ਦੇ ਉੱਤੇ ਤੁਸੀਂ ਸੋਚ ਕੇ ਦੇਖੋ ਕੰਪੈਰੀਟਿਵਲੀ। ਪਰ ਜੇ ਆਪਾਂ ਸੋਚੀਏ, ਜੇ ਇਸ ਦੇ ਵਿੱਚ ਥੋੜ੍ਹਾ ਜਿਹਾ ਜੇ ਮਤਲਬ ਹੇਰ ਫੇਰ ਹੋਵੇ, ਤਾਂ ਇਹ ਸਤੰਬਰ ਦੇ ਵਿੱਚ ਉਸ ਇਜਲਾਸ ਦੇ ਵਿੱਚ ਖਾਲਿਸਤਾਨ ਦੀ ਰਿਕੋਗਨੀਸ਼ਨ ਵੀ ਹੋ ਸਕਦੀ ਹੈ। ਸਾਡੀ ਤਸੱਲੀ ਉਹਦੇ ਤੇ ਹੋਣੀ ਆ। ਸਾਡੀਆਂ ਐਕਸਪੈਕਟੇਸ਼ਨਸ ਉਹ ਨੇ। ਸਾਡੀਆਂ ਐਕਸਪੈਕਟੇਸ਼ਨਸ ਇਹ ਨਹੀਂ ਕਿ ਇੰਡੀਆ ਨੂੰ ਮਾਰ ਪੈ ਰਹੀ ਹੈ, ਕੁੱਟਣਾ ਤਾਂ ਇੰਡੀਆ ਨੂੰ ਆਪਾਂ ਹੀ ਆ। ਸਾਡੀਆਂ ਐਕਸਪੈਕਟੇਸ਼ਨਸ ਇਹ ਨੇ ਕਿ ਅਸੀਂ ਉਸ ਤਖਤ ਤੇ ਬੈਠ ਕੇ ਅਸੀਂ ਇਨਸਾਫ ਕਰੀਏ, ਅਸੀਂ ਆਪਣੇ ਮੁਲਕ ਨੂੰ ਚਲਾਈਏ, ਅਸੀਂ ਆਪਣੀਆਂ ਹੱਦਾਂ ਦੀ ਰਾਖੀ ਕਰੀਏ, ਅਸੀਂ ਉਸ ਖਿੱਤੇ ਦੇ ਵਿੱਚ ਪਰਮਾਣੂ ਜੰਗ ਰੋਕਣ ਦੇ ਲਈ ਅਸੀਂ ਕੰਮ ਕਰੀਏ।